ਫੋਟੋ ਪਸੰਦ ਨਹੀਂ ਗੀ?
ਮੰਮੀ, ਪਸੰਦ ਨੂੰ ਕੀ ਕਰਨਾ ਮੈਂ?
ਕਿਉਂ?
ਤੁਹਾਨੂੰ ਕੌਣ ਆਇਆ ਸੀ ਇੱਥੇ? ਕਿਹੜਾ ਵਿਚੋਲਾ ਆਇਆ ਸੀ?
ਤੈਨੂੰ ਪਤਾ ਲੱਗ ਹੀ ਜਾਊਗਾ ਵਿਚੋਲੇ ਦਾ। ਤੂੰ ਪਹਿਲਾਂ ਮੈਨੂੰ ਦੱਸ ਵੀ ਮੁੰਡਾ ਪਸੰਦ ਵਾ?
ਠੀਕ ਹੈ ਮੰਮੀ, ਮੈਂ ਤੁਹਾਨੂੰ ਕਿਹੜਾ ਅੱਗੇ ਕਦੀ ਕਿਹਾ ਵੀ ਮੈਨੂੰ ਆਹ ਪਸੰਦ ਆ ਤੇ ਇੱਥੇ ਕਰ ਦੋ।
ਰੰਗ ਉਤਰਾ ਥੋੜਾ ਜਿਹਾ ਸਲੇਰਾ ਵਾ।
ਵੇਖ ਲਓ ਮੰਮੀ,
ਇੰਨਾ ਵੀ ਨੀ ਗਾ ਹੈਗਾ।
ਵੇਖ ਲਓ ਮੰਮੀ, ਫਿਰ ਤੁਸੀਂ ਆਪਣੀ ਮਰਜ਼ੀ ਕਰ ਲਓ।
ਨਹੀਂ, ਮਰਜ਼ੀ ਕੀ, ਤੂੰ ਵੀ ਵੀ ਦੱਸ ਨਾ ਕੁਛ।
ਮੈਂ ਤੁਹਾਨੂੰ ਕੀ ਕਹਿਣਾ ਵਾ? ਓਦਾਂ ਮੰਮੀ, ਮੈਂ ਹਜੇ ਵਿਆਹ ਨਹੀਂ ਕਰਾਉਣਾ ਦੋ ਚਾਰ ਸਾਲ, ਮੈਨੂੰ ਪੜ੍ਹਾਈ ਪੂਰੀ ਕਰ ਲੈਣ ਦਿਓ ਕਿ ਨਹੀਂ?
ਪੁੱਤ, ਪੜ੍ਹਾਈ ਵੀ ਹੋ ਜਾਊਗੀ। ਮੈਂ ਨਹੀਂ ਆ ਵੀ ਮੈਂ ਬਿਮਾਰ ਸ਼ਮਾਰ ਰਹਿਨੀ ਆ ਤੇ ਤੁਹਾਡਾ ਦੋਵਾਂ ਭੈਣ ਭਰਾਵਾਂ ਦਾ ਇਕੱਠਾ ਹੀ ਮੈਂ ਕਰ ਦਿੰਨੀ ਆ। ਮੁੜ ਕੇ ਆਂਦੇ ਵਿਆਹ ਨਹੀਂ ਸਾਲ ਕਰੀਦਾ।
ਤੁਸੀਂ ਮੈਨੂੰ ਘਰੋਂ ਕੱਢ ਕੇ ਹੀ ਖੁਸ਼ ਜੇ? ਮੈਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦੇ ਤੁਸੀਂ ਇੱਥੇ?
ਪੁੱਤ, ਧੀਆਂ ਆਪਣੇ ਘਰੇ ਚੰਗੀਆਂ ਵਾ, ਵਿਆਹੁਣੀ ਪੈਣੀ ਆ। ਧੀਆਂ ਕਿਸੇ ਨੇ ਘਰ ਵੀ ਰੱਖੀਆਂ ਵਾ। ਤੇ ਏਦਾਂ ਨਾ ਕਰ ਤੂੰ ਤੇ ਵੇਖ ਭਲਾ ਕਿਸ ਤਰ੍ਹਾਂ ਵਾ ਮੁੰਡਾ, ਤੈਨੂੰ ਚੰਗਾ ਲੱਗਾ ਵਾ?
ਮੰਮੀ, ਮੈਂ ਬਸ ਆਹ ਦੁਕਾਨ ਤੇ ਗਈ, ਹਰਚੋਵਾਲ ਤੱਕ ਹੀ ਗਈ ਹਾਂ ਤੇ ਆਉਂਦਿਆਂ ਨੇ ਤੁਸੀਂ ਆਹ ਰਿਸ਼ਤੇ ਦੀ ਗੱਲ ਹੋਰ ਹੀ ਲੈ ਕੇ ਬਹਿ ਗਏ ਜੇ ਮਗਰੋਂ ਹੀ।
ਇਹ ਤੇ ਕਰਨਾ ਹੀ ਆ ਪੁੱਤ। ਮੈਂ ਨਹੀਂ ਆ, ਚੱਲ ਦੋਵਾਂ ਭੈਣ ਭਰਾਵਾਂ ਦਾ ਤੁਹਾਡਾ ਮੈਂ ਇਕੱਠਾ ਕਰ ਦਿੰਨੀ ਆ ਤੇ ਮੇਰਾ ਕੀ ਪਤਾ ਵਾ ਮਗਰੋਂ ਭਰਜਾਈਆਂ ਕਿਹੜੀਆਂ ਪੁੱਛਦੀਆਂ।
ਚੱਲ ਵੇਖ ਲਓ ਫਿਰ ਜਿੱਦਾਂ ਤੁਹਾਡੀ ਮਰਜ਼ੀ, ਤੁਹਾਨੂੰ ਜਿੱਦਾਂ ਸਹੀ ਲੱਗਦਾ।
ਚਲੋ ਚੰਗਾ, ਫੇਰ ਮੈਨੂੰ ਦੱਸੀ ਮੁੰਡਾ ਸੋਹਣਾ ਵਾ।
ਕੀ ਕਰਾਂ ਮੈਂ? ਨਾ ਮੈਂ ਨਾ ਕਰਨ ਜੋਗੀ ਤੇ ਨਾ ਹਾਂ ਕਰਨ ਜੋਗੀ। ਜੇ ਤੇ ਮੈਂ ਨਾ ਕਰ ਦਿੰਨੀ ਆ, ਉਹਨੇ ਵੀ ਧਮਕੀ ਲਾਈ ਵੀ ਤੇਰਾ ਕਿਤੇ ਹੋਣ ਨਹੀਂ ਦੇਣਾ ਮੈਂ। ਤੇ ਜੇ ਮੈਂ ਹਾਂ ਕਰ ਦਿੰਨੀ ਆ ਤੇ ਉਦਾਂ ਫਸਦੀ ਆ। ਕੀ ਕਰਾਂ ਮੈਂ? ਇਹਨੇ ਸਿਆਪਾ ਪਾਇਆ ਮੇਰੇ ਭਾ ਦਾ ਵੱਖਰਾ ਹੀ। ਤੇ ਭਾਬੀ ਨੇ ਕਿਤੇ ਵੇਖ ਲਿਆ ਨਾ, ਕੰਮ ਜ਼ਿਆਦਾ ਹੀ ਖਰਾਬ ਹੋਣਾ। ਆਪਣੀ ਜਾਨ ਨੂੰ ਮੈਂ ਆਪ ਹੀ ਸਿਆਪੇ ਪਾਏ ਆ। ਮੇਰੀ ਗੱਲ ਤੇ ਉਹ ਹੋਈ, ਜਾਂ ਮੈਂ ਕੁਹਾੜੇ ਤੇ ਡਿੱਗ ਗਈ ਆਂ, ਜਾਂ ਕੁਹਾੜਾ ਮੇਰੇ ਪੈਰ ਤੇ ਵੱਜ ਗਿਆ, ਇੱਕ ਹੀ ਗੱਲ ਵਾ। ਮੈਨੂੰ ਤੇ ਮੈਂ ਬੜੀ ਖੁਸ਼ ਸੀ, ਮੈਂ ਆਪਣੀ ਜ਼ਿੰਦਗੀ ਨੂੰ ਸਿਆਪੇ ਪਾ ਲਏ ਆ। ਕਿੱਧਰ ਨੂੰ ਜਾਵਾਂ, ਕੁਛ ਨਹੀਂ ਪਤਾ ਲੱਗਣ ਡਿਆ। ਨਾ ਹੀ ਮੈਂ ਆਪਣੇ ਦਿਲ ਦੀ ਗੱਲ ਕਿਸੇ ਨੂੰ ਖੋਲ ਕੇ ਦੱਸ ਸਕਦੀ ਹਾਂ।
ਮਨਪ੍ਰੀਤ ਨੂੰ ਲਾਵਾਂ ਫੋਨ, ਉਹਦੇ ਨਾਲ ਕਰਦੀ ਜਾਂ ਗੱਲ, ਪਰ ਉਹਨੂੰ ਵੀ ਕੀ ਦੱਸਾਂ। ਉਹਨੇ ਕਹਿਣਾ ਜਦੋਂ ਤੈਨੂੰ ਮੈਂ ਡੱਕਦੀ ਸੀ ਇਹ ਕੰਮ ਹੀ ਨਾ ਪੈ ਨਾ ਪੈ, ਉਦੋਂ ਤੇ ਤੂੰ ਮੈਨੂੰ ਝਾੜ ਝਾੜ ਮਾਰਦੀ, ਮੇਰੀ ਇੱਕ ਵੀ ਨਹੀਂ ਸੁਣੀ। ਹੁਣ ਤੂੰ ਸਿਆਪੇ ਪਾਏ ਤੇ ਨਿਪਟਾ ਆਪਣੇ।
ਲਾ ਹੁਣ ਫੋਨ ਘਰੋਂ ਮੈਨੂੰ ਇੱਥੇ ਲੈ ਆ, ਮੈਂ ਸਾਬੀ ਨਾਲ ਤੇਰੀ ਗੱਲ ਕਰਾਉਣਾ।
ਆ ਕਰ ਲੈ ਗੱਲ, ਪੈ ਨਹੀਂ ਕਰਨੀ ਕੁਰਨੀ।
ਕਰ ਲਾ ਗੱਲ ਹੁਣ, ਪਹਿਲਾਂ ਮੋਟਰ ਤੇ ਬਹਿ ਕੇ ਗੱਲਾਂ ਕਰਦਾ ਰਿਹਾ ਵਾਂ।
ਹੈਲੋ। ਹਾਂ ਕਰੀ ਮਰਜੀ ਆਪਣੀ ਭਾਬੀ ਨਾਲ ਗੱਲ।
ਹਾਂ ਸਾਬੀ ਕਿੱਥੇ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਭਰਾਵਾ।
ਮੈਂ ਘਰੇ ਜੇ।
ਤੇ ਮਾੜਾ ਜਿਹਾ ਇੱਥੇ ਮੋਟਰ ਤੇ ਆ, ਅਸੀਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਅੱਛਾ, ਜਿੱਥੇ ਉਦਣ ਬੈਠੇ ਸੀ ਉੱਥੇ ਹੀ?
ਆਹੋ ਉੱਥੇ ਭਰਾਵਾ।
ਚਲੋ ਮੈਂ ਆ ਗਿਆ ਜੀ, ਪੰਦਰਾਂ ਕੁ ਮਿੰਟਾਂ 'ਚ ਆ ਗਿਆ।
ਆ ਜਾ ਆ ਜਾ ਛੇਤੀ ਛੇਤੀ।
ਠੀਕ ਜੀ।
ਹੂੰ।
ਕਰਦੇ ਗੱਲ ਇਹਦੇ ਨਾਲ ਆ ਲੈਂਦੇ ਇਹਨੂੰ।
ਪੰਗਾ ਪਾਇਆ ਮੇਰੇ ਭਾ ਦਾ।
ਬਾਹਰ ਪੰਗਾ ਪਿਆ ਆਪੇ ਕਹਿੰਦੀ ਹਾਂ ਕਰਦੇ ਹਾਂ ਕਰਦੇ।
ਮੈਂ ਹਾਂ ਹੀ ਆਖਿਆ ਤੂੰ ਨਾ ਕੁਝ ਵੀ ਕਰੀ ਜ਼ਿੰਦਗੀ ਵਿੱਚ, ਠੀਕ ਹੈ ਨਾ?
ਹਾਂ।
ਤੇਰਾ ਇਹੋ ਹੀ ਹਾਲ ਰਹਿਣਾ, ਤੂੰ ਨੀ ਕੁਝ ਵੀ ਕਰਨਾ ਜ਼ਿੰਦਗੀ ਦੇ ਵਿੱਚ ਕਦੀ ਵੀ।
ਮੈਂ ਤੈਨੂੰ ਪਹਿਲਾਂ ਕਿਹਾ ਕਿ ਉਹ ਇੰਨਾ ਲਾਲਚ ਦੇਣ ਡਿਆ ਮੋਟਰਸਾਈਕਲ, ਤੂੰ ਇਸ ਕਿ ਨਹੀਂ ਨਹੀਂ ਕੋਈ ਗੱਲ ਨਹੀਂ ਕਰਾ ਦਿੰਦੇ ਆ।
ਆ ਤੇ ਤੂੰ ਨਾ ਕਰੀ ਕੁਝ ਵੀ, ਨਾ ਕਰੀ, ਤੈਨੂੰ ਵਿਆਹਣ ਦਾ ਹੀ ਸ਼ੌਕ ਹੀ ਬਸ।
ਹਾਂ ਹਾਂ।
ਰੰਗ ਨੂੰ ਪਾ ਕੇ ਚੱਟਣਾ ਵਾ।
ਰੰਗ ਵੀ ਵੇਖਣਾ ਪੈਂਦਾ ਵਾ ਜਿਹੜਾ ਨਾਲ ਫੱਬੇ ਸੱਜੇ।
ਆਹੋ ਵੇਖਣਾ ਪੈਂਦਾ ਇੱਥੇ। ਆ ਜਾ ਮੰਮੀ, ਬਹਿ ਜਾ।
ਇੱਕ
ਰਘਬੀਰ ਫੇਰ ਪਤਾ ਕਰ ਆਉਣਾ ਜੇ ਇਕੱਠੇ ਵਿਆਹ ਕਰਨੇ ਆ ਤੇ।
ਕੋਈ ਨੀ ਮੈਂ ਕਰ ਲੈਨੀ ਆ।
ਹਾਂ।
ਕੀਤਾ ਸੀ ਮੈਂ ਫੋਨ ਮੁੰਡੇ ਨੂੰ ਤੇ ਆਂਦਾ ਕਿ ਕੋਈ ਨੀ ਮੈਂ ਕਰ ਦਿੰਦਾ ਪਤਾ, ਸਾਰੀ ਗੱਲਬਾਤ ਤੁਹਾਨੂੰ ਦੱਸ ਦਿੰਦਾ ਜੋ ਕੁ ਵੀ
ਅੱਛਾ।
ਮੰਮੀ
ਹੈਗਾ।
ਹਾਂ।
ਤੁਸੀਂ ਆਪੇ ਗੱਲਾਂ ਕਰਕੇ ਸਲਾਮਾਂ ਬਹਿ ਗਏ, ਮੈਨੂੰ ਤੇ ਤੁਸੀਂ ਫੋਟੋ ਵਿਖਾਈ ਨਹੀਂ।
ਫੋਟੋ ਆ ਵੀ ਅੰਦਰ ਹੈਗੀ ਆ, ਮੈਂ ਦੇ ਕੇ ਆਈ ਆ ਕੁੜੀ ਨੂੰ।
ਆ ਨਾ ਤੁਸੀਂ ਘਰ ਬਹਿ ਕੇ ਇਕੱਠਿਆਂ ਸਲਾਹ ਕੀਤੀ ਸਾਰਿਆਂ ਨੇ।
ਅੱਜ ਤੇ ਉਹ ਆਏ
ਅੱਜ ਆਏ ਤੇ ਤੁਸੀਂ
ਤੁਹਾਡੇ ਮਗਰੋਂ ਤੇ ਆਏ ਤੇ ਸਲਾਹ ਕਾਹਦੀ ਕਰਨੀ ਸੀ?
ਉਸ ਤਾਂ ਸਲਾਹ ਹੀ ਕੀ ਕਰਨੀ।
ਹਾਂ ਤੇ ਹੁਣ ਕੋ- ਮੰਮੀ ਉਸ ਵੇਲੇ ਕਹਿਣ ਵੀ ਡੈ ਪਈ ਆ ਵੀ ਪਤਾ ਕਰ ਆਉਣਾ ਸੀ।
ਓ ਬੈਠੀ ਉਹ ਜੋੜੀ। ਬਾ ਘਰ ਜਦੋਂ ਰੱਜ ਪੁੱਜ ਲੈਂਦੇ ਆ, ਇੱਥੇ ਆ ਜਾਂਦੇ ਗੱਲਾਂ ਬਾਤਾਂ ਮਾਰਨ, ਬੈਠੇ ਰਹਿੰਦੇ ਇੱਥੇ ਆਣ ਕੇ।
ਉਹ ਆਂਦੇ ਤੇਰੀ ਚੰਗੀ ਖੁੰਬ ਠੱਪੀ ਹੁਣ।
ਤੇ ਲਾਇਆ ਫੋਨ ਆ ਹੀ ਗਿਆ। ਚੱਲ
ਸਾਰਾ ਇਹਨੇ ਝੂਠ ਮਾਰਿਆ ਵਾ।
ਚੱਲ ਕੋਈ ਨਹੀਂ, ਕਰਦੇ ਆ ਗੱਲ ਇਹਦੇ ਨਾਲ ਵੀ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਈ?
ਵਧੀਆ ਭਰਾਵਾ, ਆਇਆ ਬਹਿ ਜਾ।
ਹੋਰ ਫੇਰ ਵਿਚੋਲਿਆ ਕਿੱਦਾਂ?
ਵਾਹ ਵਿਚੋਲੇ ਵਿਚੋਲੇ ਕਾਹਦੇ ਆ?
ਪਹਿਲਾ ਰਿਸ਼ਤਾ ਤੇਰਾ ਕਰਾਉਣ ਲੱਗੇ ਤੇ ਪਹਿਲੇ ਹੀ ਤੂੰ ਆਵਿਆ ਕੰਮ ਕਰਾਤਾ।
ਨਾ ਕੀ ਕਰਾਤਾ ਵਾ?
ਕਰਾਤਾ ਭਰਾਵਾ, ਜਦੋਂ ਤੂੰ ਮੋਟਰਸਾਈਕਲ ਤੋਂ ਥੱਲੇ ਤਾਰਿਆ ਉਹਨੂੰ ਹੈ, ਹਲੇ ਪੈਰ ਘਰ ਨਹੀਂ ਪਿਆ, ਰਾਹ 'ਚ ਲੋਕੀ ਕਹਿਣ ਲੱਗ ਪਏ ਉਹ ਟੱਬਰ ਬਦਮਾਸ਼ਾਂ ਦਾ।
ਤੇ ਫੇਰ ਕੀ ਯਾਰ, ਚ ਡਰਨ ਵਾਲੀ ਕਿਹੜੀ ਗੱਲ?
ਡਰ
ਤੂੰ ਸਾਨੂੰ ਦੱਸਿਆ ਵਾ ਵੀ ਬਦਮਾਸ਼ਾਂ ਦਾ ਟੱਬਰ ਆ? ਦੱਸ ਮੈਨੂੰ ਪਹਿਲਾਂ।
ਹਾਂ, ਹਾਏ ਅੰਦਰ ਵੜੇ ਆ ਗੇਟ ਤੇ, ਗੇਟ ਦੇ ਅੰਦਰ ਵੜਦੇ ਸਾਰੀ ਉਹ ਗੋਲੀਆਂ ਦੀ ਗੱਲ ਕਰਨ ਲੱਗ ਪਏ ਆ।
ਉਹ ਹਾਂ, ਤੇ ਗੋਲੀ ਜਿੱਡਾ ਤੇ ਤੂੰ ਆਪ ਆ, ਕਿਹੜੀ ਗੱਲ ਹੋ ਗਈ ਆ?
ਨਾਲੇ ਤੂੰ ਭਰਾਵਾ ਭਰਾਵਾਂ ਦਾ ਨੀ ਦੱਸਿਆ ਕੁਝ,
ਤੇ ਭਰਾਵਾਂ ਦਾ ਦੱਸਿਆ ਤੇ ਹੈਗਾ ਸੀਗਾ ਵੀ ਦੋ ਭਰਾ ਵਾ ਉਹ।
ਤੂੰ ਤੇ ਇੱਕ ਭਰਾ ਨਾ ਸੀ,
ਉਹ ਇੱਕ ਨਹੀਂ ਆਖਿਆ, ਦੋ ਆਖਿਆ। ਮੈਨੂੰ ਜਾਂ ਦੱਸਣ ਚ ਭੁਲੇਖਾ ਪੈ ਗਿਆ ਜਾਂ ਤੁਹਾਨੂੰ?
ਭਰਾਵਾ ਤੂੰ ਇੱਕ ਭਰਾ ਆਖਿਆ ਵਾ, ਕਿਉਂ ਝੂਠ ਮਾਰੀ ਜਾਂਦਾ ਵਾ, ਮੂੰਹ ਤੇ ਮੁੱਕਰੀ ਜਾਣ ਡਿਆ ਵਾ ਤੂੰ।
ਚਲੋ ਮੈਨੂੰ ਭੁਲੇਖਾ ਪੈ ਗਿਆ ਸਹੀ। ਉਹ ਇੱਕ ਭਰਾ ਵਾਈ ਜੋਤੀ ਦਾ ਕੰਮ ਕਰਦਾ, ਇੱਕ ਕਬੱਡੀ ਖੇਡਦਾ ਵਾ।
ਉਹਨਾਂ ਨੇ ਕਬੱਡੀ ਸਾਡੀ ਖੜਾ ਦੇਣੀ ਜਿੱਦਾਂ ਦਾ ਉਹਨਾਂ ਦਾ ਰੂਲ ਆ। ਉਹ ਭਰਾਵਾ ਟੱਬਰ ਹੀ ਪੂਰਾ ਬਦਮਾਸ਼ਾਂ ਦਾ, ਪੂਰੇ ਗੈਂਗਸਟਰ
ਹਾਂ,
ਆਹੋ, ਤੇ ਫੇਰ
ਲੱਗਦੇ ਆ।
ਉਹ ਤੇ ਭਰਾਵਾ ਸਾਨੂੰ
ਫੇਰ ਕੀ ਆ ਨਾਲੇ ਓਏ ਵਣ ਵਣ ਦੀ ਲੱਕੜ ਦੇ ਭੇਤੀ ਹੋਈਦਾ ਵਾ, ਵਿਚੋਲੇ ਜੇ ਤੁਸੀਂ।
ਵਿਚੋਲੇ ਕੀ ਪਤਾ ਤੂੰ ਕਾਹਦਾ ਕਾਹਦਾ ਹੁਣ ਝੂਠ ਮਾਰਿਆ ਹੋਣਾ ਸਾਨੂੰ।
ਵਿਚੋਲੇ ਕਾਹਦੇ ਆ ਜਿੱਦਾਂ ਤੂੰ ਪੰਜ
ਉਹ
ਨਹੀਂ, ਜਿੱਦਾਂ ਇਹਨੇ ਪੰਜਵੀਂ ਜਾਨ ਨੂੰ ਨਕਲ ਮਰਾਤੀ ਹਾਂ, ਮੈਨੂੰ ਫੇਰ ਕਰਾ ਕੇ ਰੱਖਤਾ ਹਾਂ, ਤੇ ਨਕਲ ਮਰਾਈ ਹੁੰਦੀ ਮੈਂ ਪਾਸ ਨਾ ਹੁੰਨਾ, ਉਹਦਾ ਇਹਨੇ ਸਾਫ ਬੜੀ ਕਰਨਾ ਵਾ, ਮੋਟਰਸਾਈਕਲ ਬੜੀ ਕਰਨਾ ਵਾ।
ਉਹ ਨਹੀਂ ਤੇਰੇ ਨਾਲ ਕਰਦਾ ਮੈਂ ਜੋਬਨ, ਏਡੀ ਗੱਲ ਨਹੀਂ ਆ।
ਸਾਨੂੰ ਪਹਿਲਾਂ ਲਿਆ ਕੇ ਦਵੀਂ ਚੀਜ਼ਾਂ, ਸਿੱਧੀ ਗੱਲ ਈ।
ਉਹ ਰਿਸ਼ਤੇ ਦੀ ਤੇ ਹਾਂ ਕਰਾਓ, ਤੁਹਾਨੂੰ ਮਿਲ ਜੂ ਸਾਰਾ ਕੁਝ ਹੀ।
ਜਦੋਂ ਭਰਾਵਾ ਤੇਰੀ ਉਹਨਾਂ ਨੂੰ ਫੋਟੋ ਵਿਖਾਈ ਨਾ, ਉਹਦਾ ਭਰਾ ਤੇ ਕਿੰਨਾ ਚਿਰ ਸੋਚਾਂ ਵਿੱਚ ਪਿਆ ਰਿਹਾ ਵਾ।
ਹਾਂ
ਕਿਤੇ ਮਿਲਿਆ ਤੇ ਨਹੀਂ ਤੂੰ ਉਹਨਾਂ ਨੂੰ ਪਹਿਲਾਂ ਹੀ?
ਵੇਖਿਆ ਤੇ ਉਹਨੇ ਮੈਨੂੰ ਵਾਕਿਆ ਸੀਗਾ, ਵੇਖਿਆ ਵੀ ਚੰਗੀ ਤਰ੍ਹਾਂ ਸੀ, ਕਿਤੇ ਪਛਾਣ ਪਛੂਣ ਹੀ ਨਾ ਲਿਆ ਹੋਵੇ। ਹੁਣ ਫਿਰ
ਕਿਹੜੀ ਸੋਚਦੇ ਪੈ ਗਿਆ ਵਾ?
ਉਹ ਕੁਛ ਨਹੀਂ, ਮੈਨੂੰ ਆਪਣੀ ਕੋਈ ਗੱਲ ਸੀਗੀ।
ਕਾਹਦੀ ਗੱਲ ਸੀ?
ਉਹ ਹੋਊ ਕੋਈ। ਇੱਥੇ ਵੀ ਵੇਖ ਕਿਦਾਂ ਭੱਬੂ ਤੁਰੇ ਫਿਰਦੇ ਆ।
ਭੱਬੂ ਯਾਰ ਮੋਟਰ ਤੇ ਉਦਾਂ ਆਏ ਮੈਂ ਠੰਡਾ ਵਾ, ਤੂੰ ਆਪਣੀ ਦੱਸ ਕਹਾਣੀ।
ਕੀ ਦੱਸਾਂ?
ਰਿਸ਼ਤਾ ਮੇਰਾ ਤਾਂ ਇੱਥੇ ਖਿਲਾਰ ਦਈਏ, ਕੁਛ ਨੀ ਹੁੰਦਾ।
ਇੱਥੇ ਖਿਲਾ ਦਈਏ ਮੋਟਰਸਾਈਕਲ, ਇੱਥੇ ਖਿਲਾ ਦਈਏ।
ਆ
ਕਰਾਉਣਾ ਪੈਣਾ ਵਾ, ਪਹਿਲਾਂ ਗੱਲ ਕਿਉਂ ਤੋਰੀ ਓ?
ਗੱਲ ਮੈਂ ਵਕਤਾਂ ਨੂੰ ਫੜਿਆ ਗਿਆ ਆ, ਨਾਲ ਨਾ ਨਾ ਹੁੰਦੀ ਮੈਂ ਉੱਥੋਂ ਮੁੜਾਉਣਾ ਸੀ। ਇਹਦੇ ਇੰਨੇ ਜੋਗੀ ਆ ਸੀ ਜੇ ਕਹਿਣ ਲੱਗੀ ਆ, ਇਹਦੇ ਨਾਲ ਕਨੈਕਟ ਕਰ ਤੂੰ ਹੁਣ।
ਕਨੈਕਟ ਕੀ ਕਰ, ਕਰਨਾ ਹੀ ਪੈਣਾ ਵਾ ਜੋਬਨ, ਭਾਬੀ ਕਰਾਉਣਾ ਹੀ ਪੈਣਾ ਵਾ ਰਿਸ਼ਤਾ ਹੁਣ।
ਗੱਲ ਤੁਸੀਂ ਦੋਵਾਂ ਨੇ ਕੀਤੀ, ਇਹ ਤੇ ਡਰੀ ਜਾਂਦੇ ਸੀ ਉੱਥੇ ਨਾਲੇ।
ਤੂੰ ਕਾਹਤੋਂ ਡਰਦਾ ਓਏ?
ਉਹ ਭਰਾਵਾ ਗੱਲ ਗੱਲ ਤੇ ਗੋਲੀ ਦਾ ਨਾਂ, ਗੱਲ ਗੱਲ ਤੇ ਗੋਲੀ ਦਾ ਨਾਂ।
ਗੋਲੀ ਵੀ ਅਗਲੇ ਕਹਿੰਦੇ ਸੀਨੇ ਵਿੱਚ ਮਾਰਨੀ ਹੈ ਭਰਾਵਾ।
ਤੇ ਤੇ ਨਾਲੇ ਤੂੰ ਇਹ ਗੱਲ ਦੱਸ, ਤੂੰ ਪਾਲੀ ਬੰਨਾ ਸਭ ਕੁਝ ਸਹੀ ਦੱਸਿਆ ਨਾ?
ਤੇ ਹੋਰ ਪੈਲੀ ਬਿਲਕੁਲ ਸਹੀ ਦੱਸੀ, ਮੈਂ ਨਹੀਂ ਕੋਈ ਝੂਠ ਬੋਲਿਆ।
ਉਹ ਆਂਦੇ ਇੱਕ ਨਿੱਕੀ ਨਿੱਕੀ ਚੀਜ਼ ਵੀ ਕੋਈ ਗਲਤ ਨਿਕਲੀ ਨਾ, ਸਿੱਧੀ ਗੋਲੀ ਲੱਕ 'ਚ ਹੋਣੀ ਤੇ ਪੱਟਾਂ 'ਚ ਹੋਣੀ।
ਹੁਣ ਲੱਗਦਾ ਰੋਟੀ ਪਾਣੀ 'ਚ ਵੀ ਗੋਲੀਆਂ ਹੀ ਖਾਂਦੇ ਆ।
ਅਸੀਂ ਕਿਹੜੀ ਹਾਂ ਕੀਤੀ, ਅਸੀਂ ਕਿਹਾ ਪੁੱਛ ਗਿੱਛ ਕਰਾਂਗੇ, ਬੀਬੀਆਂ ਗਈਆਂ ਵਾ ਬਾਜ਼ਾਰ, ਆਉਣਗੀਆਂ, ਸਾਰੇ ਜਣੇ ਸਲਾਹ ਕਰਾਂਗੇ, ਫਿਰ ਦੱਸਾਂਗੇ।
ਅਰੇ ਹਾਂ, ਜੇ ਪੁੱਛ ਗਿੱਛ ਕਰਾਂ।
ਉਹ ਵਿਚੋਲਾ ਆਪਣਾ ਨੰਬਰ ਦੇ ਗਿਆ ਵਾ।
ਚਲੋ ਮੈਂ
ਅਸੀਂ ਕਿਹੜਾ ਅਜੇ ਕੁਛ ਕੀਤਾ ਵਾ? ਸੁੱਖ ਕੋਲ ਉਹ ਫੋਟੋ ਮੈਂ ਹੁਣੇ ਦੇ ਕੇ ਆਈ ਆ, ਤੇ
ਨੰਬਰ ਫੋਟੋ ਫੋਟੋ ਵੇਖ ਲੈ ਅੰਦਰ ਜਾ ਕੇ,
ਚਲ ਮੈਂ ਵੇਖ ਕੇ ਆਵਾਂ।
ਜਾ ਵੇਖ ਲੈ,
ਲਓ।
ਆ ਲੈ ਜਾ ਅੰਦਰ ਇਹਨੂੰ।
ਵੇਖ ਲਾ ਜਾ ਕੇ।
ਕੁਛ ਨਹੀਂ ਹਾਲ ਮੰਮੀ, ਉਹਨਾਂ ਬੁੜੀਆਂ ਬਹੁਤੀਆਂ ਕਾਹਲੀਆਂ ਪੈ ਜਾਂਦੀਆਂ ਵਾਂ।
ਆਖ ਦਿੰਦੀਆਂ ਇਹੋ ਹੀ ਕਰਨ ਡਏ ਆ ਸਭ ਕੁਛ, ਅਸੀਂ ਇਹਨਾਂ ਦੀ ਸਲਾਹ ਨਾ ਕਰਨਾ ਜੋ ਕਰਨਾ।
ਆਹੋ।
ਮੈਂ ਤਾਂ ਤੈਨੂੰ ਆਖਿਆ ਵੀ ਚੱਲ ਤੂੰ ਆਂਦਾ ਸੀ ਪਤਾ ਕਰਨਾ ਵਾ, ਚੱਲ ਪਤਾ ਪੁੱਛ ਗਿੱਛ ਕਰ ਲਾ।
ਉਹ ਮੈਂ ਇਹ ਵੀ ਫੋਟੋ ਫਾਟੋ ਵੇਖ ਲੈਣ ਇਹਨਾਂ ਦੇ ਪਸੰਦ ਕਿ ਨਹੀਂ ਪਸੰਦ। ਉਦਾਂ ਮੈਂ ਮੁੰਡੇ ਨੂੰ ਕੀਤਾ ਇਹ ਫੋਨ ਤਾਂ ਨਾ ਮੈਂ ਕਿਤੇ ਗਿਆ ਵਾਂ ਅੱਜ ਤੇ ਮੈਂ ਦਿਨ ਡੁੱਬੇ ਘਰ ਆਉਣਾ ਵਾਂ।
ਹਾਂ। ਅੱਛਾ।
ਤੇ ਮੈਂ ਤੁਹਾਨੂੰ ਸਾਰੀ ਬਾਇਓ ਡਾਟਾ ਕੱਢ ਕੇ ਦੱਸ ਦੂੰਗਾ। ਆਂਦਾ ਪੈਲੀ ਪੁਲੀ ਦਾ ਮੈਨੂੰ ਨਹੀਂ ਪਤਾ ਜਿੰਨਾ ਡੈਡੀ ਨੂੰ ਪਤਾ ਵਾ, ਡੈਡੀ ਦਾ ਲੰਬੜਦਾਰ ਵਾ, ਤਾਂ ਮੈਂ ਸਾਰਾ ਕੁਝ ਪਤਾ ਕਰਕੇ ਫੇਰ ਤੁਹਾਨੂੰ ਦੱਸੂੰਗਾ।
ਹੂੰ ਹੂੰ। ਅੱਛਾ।
ਆਹੋ।
ਚੱਲ ਫੇਰ ਕਰ ਲਾ ਪਤਾ ਤੇ ਫੇਰ ਨਾਲ ਹੀ ਇਕੱਠਾ ਹੀ ਮੈਂ ਨਹੀਂ ਕਰ ਦਿੰਨੇ ਆ।
ਆਹ ਚਲੋ ਇਕੱਠਾ ਹੀ ਕਰਦੇ ਹਾਂ, ਗੁਰਦੁਆਰੇ ਕਰ ਦਾਂਗੇ, ਚੁੰਨੀ ਚੜਾਵਾਈਏ ਦੋਵਾਂ ਦਾ ਹੀ।
ਆਹੋ, ਜੇ ਇਹਨਾਂ ਦੇ ਪੈ ਚੁੰਨੀ ਚੜਾਵਾ ਹੀ ਕਰਨਾ ਦੋਵਾਂ ਦਾ, ਨਾ ਖਰਚ ਉਧਰੋਂ ਹੋਵੇ ਤੇ ਨਾ ਉਧਰੋਂ ਹੋਵੇ।
ਆਹੋ। ਉਹ ਜਿਹੜਾ ਮੰਮੀ ਲੋਕਾਂ ਨੂੰ ਖਵਾਉਣਾ ਉਹ ਸੋਨਾ ਸਾਨਾ ਬਣਾ ਕੇ ਪਾ ਦਾਂਗੇ ਦੋਵਾਂ ਨੂੰ।
ਚਲੋ ਨਿਆਣੇ ਦੀ ਚੀਜ਼ ਬਣ ਜੂਗੀ, ਲੀੜਾ ਕੱਪੜਾ ਵੀ ਬਣਾਉਣਾ ਵਾ।
ਆਹੋ, ਨਾਲੇ ਚੀਜ਼ ਬਣ ਜੂਗੀ। ਆਹੋ, ਖਰਚੇ ਹੋਰ ਹੀ ਬੜੇ ਆ।
ਖਰਚੇ ਬੜੇ ਆ।
ਪਤਾ ਨਹੀਂ ਮੇਰੀ ਜ਼ਿੰਦਗੀ 'ਚ ਕੀ ਬਣਨਾ ਈ ਤੇ ਕੀ ਹੋਣਾ ਈ ਅੱਗੇ।
ਲਿਆ ਸੁੱਖ,
ਕੀ ਭਾਬੀ?
ਮੁੰਡੇ ਦੀ ਫੋਟੋ ਤੈਨੂੰ ਦਿੱਤੀ ਹੈ ਨਾ, ਤੈਨੂੰ ਮੁੰਡਾ ਪਸੰਦ ਵਾ?
ਆਹੋ ਠੀਕ ਵਾ।
ਲਿਆ ਫੋਟੋ ਦਿਖਾ।
ਕੀ ਕਰਨੀ ਤੁਸੀਂ ਵੇਖ ਕੇ?
ਹਾਏ ਹਾਏ, ਮੈਂ ਘਰ ਦੀ ਕੋਈ ਜੀ ਨਹੀਂ, ਮੈਨੂੰ ਸਭ ਤੋਂ ਪਹਿਲਾਂ ਦਿਖਾ ਲੈਣੀ ਚਾਹੀਦੀ। ਨਾਲੇ ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਮੈਨੂੰ ਮੁੰਡਾ ਪਸੰਦ ਆਊਗਾ ਤੇ ਫੇਰ ਤੇਰਾ ਰਿਸ਼ਤਾ ਹੋਣਾ ਵਾ, ਐਵੇਂ ਨਹੀਂ ਇਹੋ ਜਿਹੇ ਨਾ ਕਰ ਦੇਣਾ। ਜਿੰਨੀ ਸੋਹਣੀ ਤੂੰ ਉਹ ਓਨਾ ਸੋਹਣਾ ਮੁੰਡਾ ਲੱਭਣਾ ਵਾ। ਚੰਗਾ ਦਿਖਾ ਤੇ ਸਹੀ, ਗੂੰਗੀ ਬਹਿ ਕਰਕੇ ਬਹਿ ਗਈ ਤੂੰ ਤੇ। ਹਾਏ, ਫੋਟੋ ਹੈਗੀ ਵੀ ਆ ਵਿੱਚ। ਹਾਏ, ਆਹ ਕਿਦਾਂ ਦੀ ਫੋਟੋ ਦੇ ਕੇ ਗਏ? ਫੋਟੋ ਤੇ ਚੱਜ ਦੀ ਦੇ ਜਾਂਦੇ ਆ। ਪਜਲ ਵਾ ਜਿਹੜਾ ਵੀ ਜੋੜ ਜੋੜ ਕੇ ਤੇ ਵੇਖਣੀ ਆ, ਉਹ ਚੱਲ ਪਿਆ ਅੱਜ ਕੱਲ। ਅੱਜ ਦੇ ਨਿਆਣੇ ਖਿਡੌਣੇ ਜੋੜਦੇ ਆ।
ਨਹੀਂ ਭਾਬੀ, ਕੀ ਵੇਖਣਾ ਤੁਸੀਂ ਫੋਟੋ ਦਾ, ਮੈਂ ਵੇਖ ਤੇ ਲਈ ਆ।
ਪਰ ਇਹਨੂੰ ਕੀ ਕੀਤਾ ਈ ਓ? ਤੂੰ ਕੀਤਾ ਕਿ ਉਹਨਾਂ ਨੇ ਇਦਾਂ ਦੀ ਦਿੱਤੀ ਆ?
ਉਹ ਨਾ ਮੈਂ ਪਤਾ ਕੀ ਭਾਬੀ ਜੀ, ਮੈਂ ਹੀ ਪਾੜਤੀ ਹੈ, ਰਹਿਣ ਦੇ, ਛੱਡੋ ਖੜਾ ਫੋਟੋ ਦਾ, ਤੁਸੀਂ ਤੁਹਾਨੂੰ ਵੇਖਣੀ ਜੀ।
ਹਾਏ, ਮੂੰਹ ਤੇ ਵੇਖ ਲੈਂਦੇ ਇਹਦਾ, ਮੁਖੜਾ ਹੈ ਕਿੱਥੇ ਆ?
ਮੈਂ ਪਤਾ ਮੈਂ ਤਾਂ ਪਾੜਦੀ, ਮੈਂ ਇਹਨਾਂ ਨੇ ਹੁਣ ਘਰ ਦੇਣ ਵਾ ਵੀ ਮੇਰਾ ਵਿਆਹ ਦਾ ਵਿੱਚੇ ਪੰਗਾ ਪਾ ਦੇਣਾ, ਮੇਰੇ ਕੋਲ ਤਾਂ ਮੰਨੇ ਵੀਰ ਦਾ ਵਿਆਹ ਹੀ ਨਹੀਂ ਵੇਖਿਆ ਜਾਣਾ ਫਿਰ।
ਹਾਏ, ਮੂੰਹ ਕਿੱਥੇ ਗਿਆ ਇਹਦਾ? ਲੱਤਾਂ ਲੁੱਤਾਂ ਲੱਤਾਂ ਬਾਹਾਂ ਦੇਖਦੀਆਂ ਬਸ, ਮੂੰਹ ਕਿੱਥੇ ਆ?
ਰਹਿਣ ਦੋ, ਮੈਂ ਤੁਹਾਨੂੰ ਆਖਣ ਡਈ ਆ, ਤੁਸੀਂ ਕੈਂਸਲ ਹੀ ਕਰਾ ਦਿਓ ਮੇਰਾ ਵਿਆਹ।
ਕਿਉਂ? ਇੱਕੋ ਹੱਲੇ ਤੁਹਾਡੇ ਦੋਵਾਂ ਦੇ ਵਿਆਹ ਹੋ ਜਾਣੇ ਆ, ਹੋਰ ਤੁਹਾਨੂੰ ਕੀ ਚਾਹੀਦਾ ਵਾ?
ਤੇ ਭਾਬੀ ਮੈਨੂੰ ਕੀ ਫਾਇਦਾ ਹੋਣਾ ਵਾ?
ਸਭ ਤੋਂ ਜ਼ਿਆਦਾ ਨੁਕਸਾਨ ਮੇਰਾ ਹੋਇਆ ਵਾ ਇਹਦੇ ਵਿੱਚ, ਜਦੋਂ ਤੁਹਾਡਾ ਇਕੱਠੇ ਵਿਆਹ ਹੋ ਜਾਣੇ ਆ ਤੇ ਮੈਨੂੰ ਉਹ ਵੱਖ-ਵੱਖ ਚੀਜ਼ਾਂ ਨਹੀਂ ਮਿਲਣੀਆਂ। ਉਦਾਂ ਤੇਰਾ ਪਹਿਲਾਂ ਮੰਨੇ ਦਾ ਵਿਆਹ ਕਰਨਾ ਸੀ, ਮੈਨੂੰ ਵੱਖੋ-ਵੱਖ ਨੈਕਲਸ ਮਿਲਣੇ ਸੀ, ਸੂਟ ਮਿਲਣੇ ਸੀ, ਜੁੱਤੀਆਂ ਮਿਲਣੀਆਂ ਸੀ, ਜਿੰਨੇ ਸੂਟ ਓਨੀਆਂ ਜੁੱਤੀਆਂ। ਹੁਣ ਮੈਨੂੰ ਜਿੱਦਣ ਮੈਂ ਮੰਨੇ ਦਾ ਵਿਆਹ ਵੇਖਣਾ ਨਾ, ਉਹ ਜੁੱਤੀ ਮੰਮੀ ਨੇ ਕਹਿਣਾ ਚੌਥੇ ਪੰਜਵੇਂ ਦਿਨ ਪਾ ਲਾ। ਏਦਾਂ ਹੋਣਾ ਨਾ, ਪੰਜ ਛੇ ਦਿਨ ਤੇ ਵਿਆਹ ਚੱਲਣਾ ਹੀ ਆ ਨਾ।
ਤੇ ਮੈਨੂੰ ਤੇ ਬੰਦੇ ਨੇ ਪਾ ਦੇਣਾ ਨਾ, ਇੱਥੇ ਨੀ ਜਾਣਾ ਤੂੰ ਸਾਏ ਵੱਜੀ ਆ, ਇੱਥੇ ਨੀ ਜਾਣਾ ਤੈਨੂੰ ਆਹ ਵਾ ਤੈਨੂੰ ਜੇ ਆ।
ਤੇ ਹੋਰ ਤੁਹਾਨੂੰ ਕੀ ਚਾਹੀਦਾ ਵਾ? ਵੈਸੇ ਵੀ ਤੇ ਵਿਆਹ ਕਰਾਉਣਾ ਹੀ।
ਕਿ ਮੈਂ ਤੇ ਵਿਆਹ ਤੇ ਮੈਂ ਤੇ ਵਿਆਹ ਚੱਜ ਨਾਲ ਵੇਖਣਾ ਸੀ ਨਾ, ਕਿੰਨੀਆਂ ਰੀਝਾਂ ਸੀ ਮੈਨੂੰ ਵੀ ਮੈਂ ਮੰਨੇ ਵੀਰ ਦਾ ਵਿਆਹ ਵਧੀਆ ਤਰੀਕੇ ਨਾਲ ਵੇਖੂੰਗੀ। ਉਧਰੋਂ ਉਹਦੀਆਂ ਰਸਮਾਂ ਕਰਨ ਡੈ ਪੈਣਾ, ਉਧਰੋਂ ਮੇਰੀਆਂ। ਮੈਨੂੰ ਤਾਂ ਚੱਜ ਸਵਾਦ ਨਾਲ ਕੁਛ ਵੀ ਨਹੀਂ ਮੌਕਾ ਦਿੱਤਾ ਇਹਨਾਂ ਨੇ ਵੇਖਣ ਦਾ।
ਅੱਛਾ ਠੀਕ ਆ। ਅਜੇ ਤੈਨੂੰ ਫੋਟੋ ਦਿੱਤੀ ਸੀ ਤੇ ਤੂੰ ਮੰਮੀ ਨੂੰ ਕੀ ਕਿਹਾ?
ਮੰਮੀ ਨੂੰ ਤਾਂ ਮੈਂ ਹਾਂ ਹੀ ਕਿਹਾ।
ਤੇ ਫਿਰ ਮੇਰੇ ਨਾਲ ਐਵੇਂ ਨਹੀਂ ਆ ਖਪਣ, ਉਧਰ ਤੂੰ ਸੱਚੀ ਹੋ ਗਈ ਆ।
ਉਹ ਤਾਂ ਮੈਂ ਤਾਂ ਉਹ ਤਾਂ ਮੈਂ ਤੁਹਾਡੇ ਨਾਲ ਡਈ ਵੀ ਚੱਲ ਘਰੇ ਤੁਸੀਂ, ਹੁਣ ਮੈਂ ਮੰਮੀ ਨੂੰ ਕੀ ਕਹਿਣਾ ਸੀ।
ਪਹਿਲਾਂ ਮੈਨੂੰ ਇਹ ਦੱਸ, ਆਹ ਫੋਟੋ ਉਹਨਾਂ ਨੇ ਇਤਾਂ ਦਿੱਤੀ ਸੀ? ਮੰਮੀ ਨੂੰ ਪੁੱਛਾਂ?
ਨਹੀਂ, ਫੋਟੋ ਤੇ ਪੂਰੀ ਹੀ ਭਾਬੀ, ਫੋਟੋ ਤੇ ਪੂਰੀ ਹੀ।
ਹਾਂ।
ਆਹ ਤੇ ਬਾਅਦ ਵਿੱਚ ਐਵੇਂ ਮੈਨੂੰ ਪਤਾ ਨਹੀਂ ਲੱਗਾ, ਮੈਂ ਅੱਗੇ ਸੋਚਦੀ ਸੋਚਦੀ ਨੇ ਫੋਟੋ ਪਾੜ ਛੱਡੀ। ਮੈਨੂੰ ਟੈਨਸ਼ਨ ਹੀ ਮੇਰੇ ਦਿਮਾਗ 'ਚ ਚੱਲਣ ਡੈ ਪਈ ਸੀ। ਮੇਰੀ ਇਹਦੇ ਰੀਝਾਂ ਤੇ ਪਾਣੀ ਫੇਰਤਾ ਨਾ। ਮੈਂ ਕਿੰਨਾ ਕੁ ਸੋਚਿਆ ਸੀ ਵੀਰ ਦੇ ਵਿਆਹ ਤੇ ਆਹ ਕਰਨਾ, ਬਾਅਦ ਚ ਮਨਪ੍ਰੀਤ ਨਾਲ ਮੈਂ ਏਦਾਂ ਘੁੰਮਣ ਜਾਇਆ ਕਰਨਾ, ਉੱਥੇ ਜਾਇਆ ਕਰਾਂਗੇ, ਸਾਰਾ ਕੁਝ ਵਿੱਚੇ ਦਾ ਵਿੱਚੇ ਰਹਿ ਗਿਆ।
ਲੋਕੀ ਤੇ ਭੈਣਾਂ ਕੁੜੀਆਂ ਆਪਣੇ ਵਿਆਹ ਤੇ ਇੰਨੀਆਂ ਖੁਸ਼ ਹੁੰਦੀਆਂ ਵਾ, ਮੂੰਹ ਲੁਕਾ ਲੁਕਾ ਕੇ ਤੇ ਮਾਰ ਮੁਸ਼ਕੜੀਆਂ 'ਚ ਹੱਸਦੀਆਂ ਵਾ। ਤੂੰ ਮੇਰੇ ਸਾਹਮਣੇ ਪਖੰਡ ਕਰਨ ਡਈ ਆ ਕਿ ਜਾਣ ਕੇ ਮੈਨੂੰ ਇਹ ਦਿਖਾਲਣ ਡਈ ਆ ਵੀ ਮੈਨੂੰ ਨਹੀਂ ਪਸੰਦ, ਮੈਂ ਨਹੀਂ ਵਿਆਹ ਕਰਾਉਣਾ। ਵਿੱਚੋਂ ਵਿੱਚੋਂ ਭਾਵੇਂ ਤੇਰੇ ਮਨ 'ਚ ਲੱਡੂ ਫੁੱਟਦੇ ਹੋਣ ਭਾਵੇਂ।
ਉਹ ਜੋਬਨ, ਉਹ ਕਿੱਧਰ ਨੂੰ ਜਾਈ ਜਾਂਦੇ ਜੇ?
ਹਾਂ,
ਮੇਰੀ ਗੱਲ ਸੁਣ, ਤੁਸੀਂ ਟੈਨਸ਼ਨ ਨਾ ਲਓ, ਤੂੰ ਤੇ ਦਿਲ ਹੀ ਛੱਡ ਗਿਆ ਵਾ। ਆ ਬਦਮਾਸ਼ ਬਦਮੂਸ਼ ਕਿਤੇ ਵੱਟਾਂ ਤੇ ਤੁਰੇ ਫਿਰਦੇ ਅੱਜ ਕੱਲ।
ਮੇਰੀ ਗੱਲ ਸੁਣ, ਆਪਾਂ ਨੰਬਰ ਦੇਤਾ, ਠੀਕ ਹੈ, ਤੇਰਾ ਐਡਰੈਸ ਦੇਤਾ ਵਾ, ਉਹਨਾਂ ਨੇ ਪੁੱਛ ਗਿੱਛ ਕਰਕੇ ਉਹਨੂੰ ਆਪੇ ਫੋਨ ਲਾ ਦੇਣਾ ਵਾ ਜਾਂ ਹਾਂ
ਹਾਂ ਹਾਂ,
ਜੇ ਤੇਰੀ ਕਿਸਮਤ ਹੋਈ,
ਉਹ
ਮਾਤਾ ਦਾ ਵੇਖ ਲਾ, ਮਾਤਾ ਦਾ ਵੀ ਫੋਨ ਆ ਗਿਆ ਈ।
ਜੇ ਤੇਰੇ ਸੰਜੋਗ ਹੋਏ ਤੇ ਫੇਰ ਰਿਸ਼ਤਾ ਹੋਣਾ, ਨਹੀਂ ਤੇ ਨਹੀਂ।
ਮਦਦ ਆ ਗਿਆ ਵਾ।
ਆ ਜਾਓਗੇ ਹੁਣ ਤੁਸੀਂ?
ਚੱਲ ਠੀਕ ਆ ਫਿਰ।
ਚੱਲ ਕਰ ਲਾ ਗੱਲ, ਚੱਲ ਠੀਕ ਹੈ।
ਹਾਂਜੀ ਹਾਂਜੀ ਮੰਮੀ, ਆ ਗਿਆ, ਇੱਕ ਮਿੰਟ ਚ ਆ ਗਿਆ ਬਸ।
ਹਾਂਜੀ ਸਰਦਾਰ ਜੀ, ਕਿੱਧਰੋਂ ਆਏ ਸੈਰ ਸਪਾਟਾ ਕਰਦੇ?
ਹਾਂਜੀ। ਉਹ ਮੈਂ ਘੁੰਮ ਫਿਰ ਕੇ ਆਇਆ ਸੀ।
ਘੁੰਮ ਫਿਰ ਕੇ ਆਇਆ।
ਹਾਂਜੀ।
ਤੇ ਪੁੱਤ ਉਹ ਪੱਠੇ ਤੇ ਖਾ ਖੁਰਲੀ ਤੇ ਖਾਲੀ, ਇਹਦੇ ਪੱਠੇ ਤੂੰ ਕਿਹੜੇ ਪਾ ਕੇ ਗਿਆ ਉਹਨਾਂ ਨੂੰ?
ਉਹ ਖਾ ਗਈਆਂ ਹੁਣ ਗਾਈਆਂ, ਹੁਣ ਇੰਨਾ ਚਿਰ ਥੋੜ੍ਹੀ ਰਹਿਣੇ।
ਤੇ ਹੋਰ ਪਾ ਦੇਣੇ ਸੀ, ਉਹ ਪਏ ਤੇ ਹੈਗੇ ਆ, ਖਰਾਬ ਹੋ ਜਾਣੇ ਆ। ਮਾਂ ਤੇਰੀ ਕਿੱਥੇ ਗਈ ਆ?
ਉਹ ਤਾਏ ਘਰ ਗਈ ਆ ਤੇ ਦੀਦੀ ਚਾਚੀ ਘਰ ਗਈ ਆ।
ਉਧਰ ਗਈ ਆ।
ਹਾਂਜੀ।
ਅੱਛਾ, ਤੇ ਉਹ ਮੈਂ ਤੇਰੇ ਨਾਲ ਕਰਨੀ ਸੀ ਗੱਲ ਵੀ ਤੂੰ ਵੀ ਆਪਣੇ ਕੱਪੜੇ ਕੁੱਪੜੇ ਵੇਖ ਲੈਣੇ ਸੀ ਕੋਈ, ਜਿੱਦਾਂ ਸ਼ਗਨ ਵਾਲੇ ਦਿਨ ਤੇ ਚੱਲ ਕੁੜਤਾ ਪਜਾਮਾ ਚੱਲ ਜੂਗਾ, ਗਰਮੀ ਆ, ਤੇ ਬਰਾਤ ਵਾਲੇ ਦਿਨ ਜੋ ਲੈਣਾ ਵਾ ਉਹ ਲੈ ਲਓ,
ਦੱਸੋ। ਕੋਈ ਨਹੀਂ। ਹਾਂਜੀ। ਪੈਂਟ ਕੋਟ ਸਵਾ ਦਿਓ ਫਿਰ।
ਉਹ ਤਾਂ ਗਰਮੀ ਆ। ਐਤਵਾਰ ਨੂੰ ਜਾ ਕੇ ਤੇ ਫਿਰ ਵੇਖ ਲੈ ਜੋ ਲੈਣਾ।
ਨਹੀਂ ਨਹੀਂ, ਐਤਵਾਰ ਦੁਕਾਨਾਂ ਬੰਦ ਹੁੰਦੀਆਂ, ਕੱਲ੍ਹ ਜਾਂਦੇ ਹਾਂ, ਛੁੱਟੀ ਕਰ ਲਿਓ, ਛੁੱਟੀ ਕਰਾ ਦਿਓ।
ਉਹ ਬੱਲੇ, ਤੂੰ ਬਹਾਨਾ ਲੱਭ ਛੁੱਟੀ ਦਾ, ਬੱਲੇ ਉਹ ਤੇਰੇ।
ਕੋਈ ਨਹੀਂ, ਇੱਕ ਦਿਨ ਦੀ ਗੱਲ ਆ।
ਨਹੀਂ ਨਹੀਂ ਕੋਈ ਨਹੀਂ, ਉਹ ਕੋਈ ਨਹੀਂ, ਦੁਕਾਨਾਂ ਬੰਦ ਹੁੰਦੀਆਂ।
ਨਹੀਂ ਨਹੀਂ, ਕੱਲ੍ਹ ਹੀ ਜਾਣਾ ਵਾ।
ਤੂੰ ਐਤਵਾਰ ਚੱਲ ਜੀ। ਹਾਂ, ਉੱਥੇ ਕੀ ਆ? ਕਿੱਥੇ ਕਿੱਥੇ ਦੁਕਾਨਾਂ ਬੰਦ ਹੁੰਦੀਆਂ?
ਮੈਂ ਵੇਖਿਆ ਸੀ ਸ਼ਹਿਰ ਬੰਦ ਹੁੰਦੀਆਂ ਸਾਰੀਆਂ।
ਉਹ ਇੱਕ ਅੱਧੀ ਕਦੇ ਬੰਦ ਹੋਈ ਹੋਊਗੀ ਕਿ ਹੋਰ ਬੰਦ ਹੀ ਰਹਿਣੀ ਆ ਉਹ?
ਨਹੀਂ ਨਹੀਂ, ਕੱਲ੍ਹ ਹੀ ਜਾਣਾ ਆਪਾਂ।
ਚੱਲ ਜਾ, ਆਵਾਜ਼ ਮਾਰ ਮੰਮੀ ਆਪਣੀ ਨੂੰ, ਆਵਾਜ਼ ਮਾਰ ਹੁਣ, ਤੇ ਮੁੜ ਕੇ ਆਣ ਕੇ ਪੱਠੇ ਪਾ ਦੀ ਆ, ਭਰਦੇ ਖੁਰਲੀਆਂ ਹੁਣ।
ਠੀਕ ਆ। ਠੀਕ ਆ।
ਵੇਖ ਕਿੱਦਾਂ ਬੰਦ ਲਿਆ ਹੁੰਦਾ ਵਾ। ਹਾਂ, ਕਿੱਥੋਂ ਆਇਆ ਕੁੱਤੇ ਖਸੀ ਕਰਕੇ? ਹੈਂ,
ਮੈਂ ਮਾਤਾ ਕਿਤੇ ਗਿਆ ਸੀ ਕੰਮ,
ਕਾਹਦਾ ਕੰਮ ਵਾ? ਪਤਾ ਹੀ ਲੱਗੇ ਕੰਮ ਕਾਹਦਾ ਵਾ ਤੈਨੂੰ।
ਮੈਂ ਮਾਤਾ ਗਿਆ ਸੀ ਉਹ ਆਪਣਾ ਜੁਗਾੜ ਲਾਉਣ ਰਿਸ਼ਤੇ ਦਾ।
ਅੱਛਾ, ਕੰਮ ਨਾ ਕਰੀ ਕੋਈ, ਕੰਮ ਨਾ ਵੇਖੀ, ਰਿਸ਼ਤਿਆਂ ਦੇ ਜੁਗਾੜ ਲਾਈ ਚੰਗਾ। ਰਿਸ਼ਤਾ ਬਹੁਤਾ
ਤੇ ਫੇਰ ਕੀ ਆ, ਨਾਲੇ ਚਹਿਲ ਪਹਿਲ ਹੋ ਜੂ ਘਰ ਚ, ਨਾਲੇ ਤੂੰ ਨਾ ਵਾ- ਪਾਣੀ ਵਾਰਨ ਵਾਲੀ ਬਣ ਮਾਤਾ।
ਪਾਣੀ ਤਾਂ ਵਾਰਨ ਵਾਲੀ ਬਣੂ, ਪਰ ਕੰਮ ਕੋਈ ਕਰੇਂਗਾ ਤਾਂ ਤਾਂ ਹੀ ਆ। ਕੌਣ ਤੈਨੂੰ ਕੁੜੀ ਦੇ ਦੂ ਏਦਾਂ?
ਉਹ ਕੁੜੀ ਮਿਲ ਜਾਣੀ, ਤੂੰ ਸਾਈਆਂ ਦੇਣ ਵਾਲੀ ਬਣ, ਹਲਵਾਈ ਵੀ ਲੱਭ। ਪੈਲਸ ਬਾਅਦ ਚ ਪੈਰ ਤੇ ਨਹੀਂ ਬੁੱਕ ਹੁੰਦਾ, ਪੈਲਸ ਵਾਲਿਆਂ ਨੂੰ ਵੀ ਸਾਈ ਦੇ ਆਈਏ ਜਾ ਕੇ ਕਿਤੇ।
ਉਹ ਭਾਵੇਂ ਸਾਰੇ ਸਾਨੂੰ ਵੱਢ ਕੇ ਚੱਲ ਜਾਣ, ਜਿਹੜਾ ਕੁੜੀ ਦੇ ਮਾਂ ਪਿਓ ਆ, ਭੈਣ ਭਰਾ ਵਾ, ਉਹ ਮੰਨਦੇ ਆ।
ਕੌਣ? ਓਏ ਉਹ ਨਹੀਂ ਇੰਨੇ ਜੋਗੇ, ਓਏ ਉਹ ਨਹੀਂ ਇੰਨੇ ਜੋਗੇ। ਮੰਨ ਜਾਣਗੇ, ਮੰਨ ਜਾਂਦੇ ਹੁੰਦੇ ਨਾਲੇ ਜਦੋਂ ਕੁੜੀ ਮੰਨੀ ਤੇ ਸਾਰੇ ਮੰਨ ਜਾਂਦੇ ਹੁੰਦੇ ਆ।
ਤੇ ਪਰ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਪਹਿਲਾਂ ਪੁੱਤ ਕੰਮ ਕਰ ਜਿਹੜਾ ਤੇਰਾ ਕੰਮ ਕਰਨ ਵਾਲਾ, ਫਿਰ ਰਿਸ਼ਤਾ ਵੀ ਕਰਾਂਗੇ, ਸੋਹਣਾ ਬੜਾ ਤੇਰਾ ਵਿਆਹ ਕਰਾਂਗੇ। ਤੇਰੇ ਮੂੰਹ ਨਹੀਂ ਵੇਖਣਾ, ਤੇਰਾ ਹੀ ਵਿਆਹ ਕਰਨਾ, ਹੋਰ ਕਿਸੇ ਦਾ ਕਰਨਾ ਵਾ?
ਮੰਮੀ ਸਿਆਣੇ ਕਹਿੰਦੇ ਹੁੰਦੇ ਨਾ ਵੀ ਜਦੋਂ ਭਾਰ ਸਿਰ ਤੇ ਪੈ ਜੇ ਫਿਰ ਕੰਮ ਕਾਰ ਆਪੇ ਲੱਭ ਜਾਂਦੇ ਹੁੰਦੇ ਆ, ਤੇ ਕੰਮ ਕਾਰ ਲੱਭ ਜਾਣਾ ਵਾ, ਜਦੋਂ ਟੈਨਸ਼ਨ ਹੋਈ ਕੰਮ ਲੱਗ ਜਾਣਾ।
ਤੂੰ ਭਾਰ ਪਾ ਕੇ ਫੇਰ ਕੰਮ ਕਰਨਾ ਵਾ।
ਤੇ ਚੰਗੀ ਗੱਲ, ਭਾਰ ਪੈ ਜੂ ਤੇ ਕੰਮ ਵਧੀਆ ਹੋਊਗਾ।
ਤੋਰੇ ਭੈਣ ਭਰਾ ਮੰਨਦੇ ਵਾ? ਉਹ ਗੱਲ ਨਾ ਹੋਵੇ ਅਸੀਂ ਇੱਧਰ ਵਿਆਹ ਰਚਾ ਲਈਏ ਤੇ ਉੱਧਰ ਇੱਕ ਗੱਲ ਅਗਲੇ ਸਾਨੂੰ ਮੂੰਹ ਮਾਰ ਜਾਣ।
ਉਹ ਮੰਨ ਜਾਂਦੇ ਹੁੰਦੇ ਆ, ਕਹਿਣ ਤੇ ਡਿਆ, ਮੰਨ ਜਾਂਦੇ ਹੁੰਦੇ ਆ।
ਤੂੰ ਮੈਨੂੰ ਇਹ ਦੱਸ, ਜਿਹੜਾ ਵੀਹਾਂ ਬਾਈਆਂ ਸਾਲਾਂ 'ਚ ਮੈਂ ਨੀ ਤੇਰੇ 'ਚ ਕੁਛ ਵੇਖਿਆ, ਉਹਨਾਂ ਨੇ ਕੀ ਵੇਖ ਲਿਆ?
ਉਹ ਮੰਮੀ ਜਿੰਨਾ ਵੇਖਣਾ ਬੜਾ ਕੁਝ ਵੇਖ ਲੈਂਦੇ ਆ।
ਮੈਂ ਉਹ ਤਾਂ ਪੱਕੇ ਅੰਨੇ ਹੋਣੇ ਆ, ਆਪੇ ਉਹ ਤਾਂ ਪੱਕੇ ਅੰਨੇ ਹੋਣੇ ਆ। ਉਹਨਾਂ ਨੂੰ ਦਿਖਦਾ ਕੁਛ ਵੀ, ਛਦਾਈ ਹੋਣੇ ਉਹ ਤਾਂ, ਜਿਹੜਾ ਤੈਨੂੰ ਵੇਖਿਆ ਨੀ।
ਉਹ ਕਿਤੇ ਨਹੀਂ ਅੰਨੇ, ਆਹੋ ਸਾਰਾ ਪਿੰਡ ਚਾਰ ਕੇ ਬੈਠੇ ਅਗਲੇ।
ਆਹ ਵੇਖ ਕੇ ਝਾੜ ਕੇ ਬੈਠੇ ਆ, ਵਿਹਲੇ ਆਓ ਨਾ ਉਹਨਾਂ ਨੂੰ ਪਤਾ ਹੋਣਾ, ਤੇ ਪਤਾ ਹੋਵੇ ਤੇਰੇ ਵਰਗੀ ਝੂਠ ਨਾ ਇੱਕ ਗੱਲ ਦੀ ਦਿਸੇ ਨਾ।
ਹਾਂ।
ਮਾਰ ਮਾਰ ਜੁੱਤੀਆਂ ਤੇਰਾ ਮਾਰ ਸੇਕ ਦੇਣਾ ਮੈਂ, ਪੁੱਠੇ ਕੰਮ ਸਾਰੇ ਕਰਦੀ ਆ।
ਓਦਾਂ ਪਖੰਡ ਕਰਨੇ ਹੁੰਦੇ, ਫੜਾ ਉਰੇ ਇੱਧਰ।
ਕੀ ਕਰਨਾ ਵੇਖਣਾ ਭਾਬੀ ਜੀ, ਤੁਸੀਂ ਦੱਸ।
ਮੈਂ ਵੀ ਜੋੜ ਕੇ ਵੇਖ ਲਾਂ, ਘੜੀ ਖੇਡਾਂ ਖੇਡ ਲੈਣੀ ਮੈਂ ਵੀ ਕਿ ਵੇਖਾਂ ਸਹੀ ਹੈ ਕਿੱਦਾਂ ਦਾ ਵਾ ਇਹ, ਕਿੱਧਰ ਨੂੰ ਜੋੜਨੀ ਆ। ਹਾਂ,
ਭਾਬੀ ਵੇਖ ਲਓ, ਆਪਾਂ ਆਏ ਬਾਹਰੋਂ, ਘੁੱਟ ਚਾਹ ਹੀ ਬਣਾ ਲਓ ਤੁਸੀਂ।
ਕੋਈ ਨੀ, ਚਾਹ ਵੀ ਬਣਾ ਲੈਨੇ ਆ। ਇੱਥੇ ਕੀ ਜੋੜਨੀ ਨਾ ਅੱਧ ਚ ਨਾਲ ਜੜਾਉਂਦੀ ਨੀ ਆ ਤੇ ਨਾਲ ਹੋਰ ਗੱਲਾਂ ਸੁਣਾਉਂਦੀ ਆ। ਉਦੋਂ ਦੀ ਕਿੱਥੇ ਗਈ, ਚਾਹ ਵੀ ਨਹੀਂ ਪੀ ਸਕਦੀ ਬਣਾ ਕੇ?
ਮੈਂ ਕਿਹਾ ਚੱਲ ਤੁਸੀਂ ਬਣਾਓ, ਹੁਣ ਪੀਨੇ ਆ।
ਲੋਕਾਂ ਦਾ ਕਰਮ ਹੁੰਦਾ ਵਾ, ਮੁੰਡੇ ਦੀ ਫੋਟੋ ਮਗਰੋਂ ਹੋਏ, ਭਰਜਾਈਆਂ ਲੋਕੀ ਪਹਿਲਾਂ ਦਿਖਾਲਦੇ ਆ। ਕਿਉਂ ਦਿਖਾਲਦੇ ਭਲਾ? ਵੀ ਭਰਜਾਈਆਂ ਨਾਰਾਜ਼ ਨਾ ਹੋ ਜਾਣ, ਘਰਦਿਆਂ ਜੀਆਂ ਦੀ ਕੋਈ ਗੱਲ ਨਹੀਂ ਹੁੰਦੀ।
ਭਾਬੀ, ਮੈਂ ਤਾਂ ਤੈਨੂੰ ਵੀ ਘਰ ਦਾ ਜੀ ਸਮਝਦੀ ਆ।
ਨਹੀਂ ਸਮਝ ਆਉਂਦਾ ਤੇ ਤੂੰ ਆਹ ਆਹ ਕੰਮ ਨਾ ਕਰਦੀ ਐ। ਤੂੰ ਕੀਤਾ ਨਾ, ਪੱਕੀ ਗੱਲ ਤੂੰ ਹੋ ਕੀਤਾ ਵਾ।
ਮੈਂ ਤੁਹਾਨੂੰ ਦੱਸਣ ਡਈ ਵੀ ਮੈਨੂੰ ਪਤਾ ਨਹੀਂ ਲੱਗਾ, ਮੈਂ ਟੈਨਸ਼ਨ ਚ ਪਾੜ ਕੇ ਤੇ ਵਿੱਚ ਪਾਤੀ। ਮੈਂ ਕਿਹਾ ਹੁਣ ਕਿਹੜੇ ਕਿਸੇ ਨੇ ਵੇਖਣੀ ਆ।
ਟੈਨਸ਼ਨ ਚ ਪਾੜ ਕੇ ਤੇ
ਮੈਨੂੰ ਤਾਂ ਪਤਾ ਹੀ ਨਹੀਂ ਵੀ ਮੰਮੀ ਨੇ ਤੁਹਾਨੂੰ ਫੋਟੋ ਵਿਖਾਈ ਨਹੀਂ ਆ।
ਹੁਣ ਇਹ ਜੁੜਨ ਵੀ ਨੀ ਡਈ, ਮੇਰੇ ਕੋ ਪਤਾ ਨੀ ਲੱਗਣ ਡਿਆ ਕਿੱਦਾਂ ਜੋੜਾਂ। ਆ ਵੇ ਇਹਦਾ ਮੂੰਹ ਕਿੱਦਾਂ ਨਿੱਘੇ ਨਿੱਘੇ ਟੋਟੇ ਕਰ ਕਰ ਸੁੱਟੇ ਆ। ਜਾਂ ਤਾਂ ਬੁੱਢੀ ਨੂੰ ਮੁ- ਮੁੰਡਾ ਨਾ ਪਸੰਦ ਹੋਵੇ, ਕੁੜੀ ਨੂੰ, ਬੁੱਢੀ ਨਿਕਲ ਗਿਆ ਮੂੰਹ ਚੋਂ, ਜਾਂ ਤਾਂ ਕੁੜੀ ਨੂੰ ਮੁੰਡਾ ਨਾ ਪਸੰਦ ਹੋਵੇ ਤਾਂ ਲੋਕੀ ਫੋਟੋ ਪਾੜ ਕੇ ਸੁੱਟਦੇ ਆ, ਤੇ ਜਾਂ ਕੋਈ ਕਾਲੋ ਹੋਵੇ ਦਿਲ 'ਚ ਤੇ ਤਾਂ ਸੁੱਟਦੇ ਆ। ਤੇ ਤੇਰੇ 'ਚ ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਕਿੱਧਰ ਨੂੰ ਜੋੜਨੀ? ਜੋੜ ਹਾਂ ਇੱਧਰ ਨੂੰ। ਆਈਓ ਭੈਣੇ, ਕਿੱਧਰ ਦੀ ਕਿੱਧਰ ਨੂੰ ਹੋਈ ਆਈਓ ਆ ਜੁੜ ਗਈ ਹੁਣ। ਹੁਣ ਪਤਾ ਲੱਗੂਗਾ ਵੀ ਇਹ ਕੌਣ ਮੁੰਡਾ।